ਜਿਸ ਕਾ ਤਨ ਮਨ, ਜਿਹਨੇ ਤਨ ਦਿੱਤਾ ਜੀ। ਬੜੇ ਪਿਆਰੇ ਨੁਕਤੇ ਮਹਾਰਾਜ ਜੀ ਨੇ ਸਾਨੂੰ ਸਮਝਾਏ ਆ। ਕੱਲ੍ਹ ਵੀ ਮਹਾਰਾਜ ਜੀ ਨੇ ਇਹੀ ਗੱਲਾਂ ਸਾਨੂੰ ਸਮਝਾਈਆਂ ਸੀ ਪਾਵਨ ਬਾਣੀ ਅੰਦਰ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਕਹਿੰਦੇ ਝੁਕੋ ਉਹਦੇ ਸਾਹਮਣੇ ਜਿਹਦੇ ਸਾਹਮਣੇ ਸਾਰੇ ਝੁਕਦੇ ਪਏ ਆ ਜੀ, ਜਿਹਨੂੰ ਸਾਰੇ ਵੱਡਾ ਕਹਿ ਰਹੇ ਆ ਵੀ ਉਹ ਵੱਡਾ ਹੈ, ਉਹਦੇ ਸਾਹਮਣੇ ਝੁਕਣਾ ਬਣਦਾ ਹੈ, ਉਹਦੇ ਸਾਹਮਣੇ ਅਰਦਾਸ ਕਰਨੀ ਚਾਹੀਦੀ ਆ, ਜਿਹੜਾ ਸਾਨੂੰ ਰੋਜ਼ ਛਕਣ ਵਾਸਤੇ ਰੋਟੀ ਦੇ ਰਿਹਾ ਹੈ, ਪ੍ਰਸ਼ਾਦਾ ਦੇ ਰਿਹਾ, ਧੀਆਂ ਪੁੱਤਰ ਪਰਿਵਾਰ ਸਾਰਾ ਕੁਝ ਜਿਹੜਾ ਦੇ ਰਿਹਾ ਹੈ। ਮਹਾਰਾਜ ਕਹਿੰਦੇ ਝੁਕੋ ਉਹਦੇ ਸਾਹਮਣੇ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਦੁਨੀਆ ਦੇ ਵਿੱਚ ਵੀ ਜਦੋਂ ਆਪਾਂ ਵੇਖਦੇ ਤੇ ਛੋਟਾ ਬੰਦਾ ਜਿਹੜਾ ਨਾ ਵੱਡੇ ਦੇ ਸਾਹਮਣੇ ਝੁਕਦਾ ਹੈ ਜੀ। ਛੋਟੇ ਅਫਸਰ ਨੂੰ ਵੱਡੇ ਅਫਸਰ ਦੇ ਸਾਹਮਣੇ ਨਿਵਣਾ ਪੈਂਦਾ ਹੈ ਜੀ, ਉਹਦੀ ਗੱਲ ਮੰਨਣੀ ਪੈਂਦੀ ਆ। ਛੋਟੇ ਕਰਮਚਾਰੀ ਨੂੰ ਵੱਡੇ ਮੁਲਾਜ਼ਮ ਦੀ, ਵੱਡੇ ਅਫਸਰ ਦੀ ਗੱਲ ਮੰਨਣੀ ਪੈਂਦੀ ਆ। ਕਮਜ਼ੋਰ ਮਨੁੱਖ ਜਿਹੜਾ ਹੁੰਦਾ ਹੈ, ਗਰੀਬ ਮਨੁੱਖ ਜਿਹੜਾ ਧਨਾਢ ਦੇ ਸਾਹਮਣੇ ਝੁਕਦਾ ਹੈ ਜੀ। ਦੁਨੀਆ ਦੇ ਵਿੱਚ ਇਸੇ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਛੋਟਾ ਬੰਦਾ ਜਿਹੜਾ ਉਹ ਵੱਡੇ ਦੇ ਸਾਹਮਣੇ ਝੁਕਦਾ, ਝੁਕਣਾ ਪੈਂਦਾ ਹੈ ਉਹਨੂੰ। ਛੋਟਾ ਦੇਸ਼ ਵੱਡੇ ਦੇਸ਼ ਦੇ ਸਾਹਮਣੇ ਝੁਕਦਾ ਹੈ। ਜੇ ਆਪਾਂ ਨੂੰ ਕੋਈ ਆਫਤ ਆ ਜਾਵੇ ਤੇ ਆਪਾਂ ਕਿਸੇ ਵੱਡੇ ਦੇ ਕੋਲ ਹੀ ਦੌੜਦੇ ਹਾਂ। ਬੱਚੇ ਉੱਤੇ ਕੋਈ ਸਮੱਸਿਆ ਆਵੇ ਤੇ ਉਹਨੂੰ ਮਾਂ ਦੀ ਗੋਦ ਦਾ ਸਹਾਰਾ ਲੈਣਾ ਪੈਂਦਾ, ਵੱਡਿਆਂ ਦੇ ਕੋਲ ਹੀ ਜਾਣਾ ਪੈਂਦਾ, ਪਿਤਾ ਦੇ ਕੋਲ ਹੀ ਜਾਣਾ ਪੈਂਦਾ ਹੈ। ਤੇ ਪਾਤਸ਼ਾਹ ਜੀ ਮਿਹਰ ਕਰਦੇ ਆ, ਗੁਰਸਿੱਖੋ, ਗੁਰੂ ਕੇ ਪਿਆਰਿਓ, ਉਹਦੇ ਸਾਹਮਣੇ ਝੁਕੋ ਜਿਹਦੇ ਸਾਹਮਣੇ ਝੁਕ ਕਰਕੇ ਫਿਰ ਹੋਰ ਕਿਸੇ ਦੇ ਸਾਹਮਣੇ ਝੁਕਣ ਦੀ ਕੋਈ ਲੋੜ ਨਾ ਰਹਿ ਜਾਵੇ ਜੀ। ਵੀ ਹੁਣ ਇੱਥੋਂ ਛੱਡ ਕਰਕੇ ਹੋਰ ਕਿਤੇ ਜਾਈਏ, ਉੱਥੇ ਗੱਲ ਬਣੂਗੀ ਨਾ। ਮਹਾਰਾਜ ਕਹਿੰਦੇ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਕੋਈ ਤੁਹਾਨੂੰ ਬੰਨ੍ਹ ਨਹੀਂ ਸਕੇਗਾ ਜੀ, ਕੋਈ ਤੁਹਾਨੂੰ ਡਰਾ ਨਹੀਂ ਸਕਦਾ ਹੈ। ਜਿੰਨਾ ਤੁਸੀਂ ਬਾਣੀ ਨੂੰ ਪੜ੍ਹੋਗੇ ਤੁਹਾਡੇ ਡਰ ਡੁਰ ਨਿਕਲਦੇ ਜਾਣਗੇ ਜੀ। ਫਿਰ ਚੌਪਈ ਸਾਹਿਬ ਦੇ ਪਾਠ ਹੀ ਕਰਨਾ ਸ਼ੁਰੂ ਕਰ ਦਿਓ ਤੇ ਤੁਹਾਡੇ ਡਰ ਨਿਕਲਣੇ ਸ਼ੁਰੂ ਹੋ ਜਾਣਗੇ। ਜਪਜੀ ਸਾਹਿਬ ਦਾ ਪਾਠ ਕਰੋ, ਬਾਣੀ ਪੜ੍ਹੋ, ਤੁਹਾਡੇ ਡਰ ਜਿਹੜੇ ਆ ਉਹ ਨਿਕਲਣੇ ਸ਼ੁਰੂ ਹੋ ਜਾਣਗੇ ਅੰਦਰੋਂ ਜੀ। ਬਾਣੀ ਪੜ੍ਹਿਆ ਤੇ ਬਹੁਤ ਮਨੁੱਖ ਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ ਜੀ, ਫਿਰ ਉਹਨੂੰ ਡਰ ਨਹੀਂ ਲੱਗਦਾ ਕਿਸੇ ਤੋਂ ਜੀ। ਇੱਕ ਪਰਮਾਤਮਾ ਤੋਂ ਬਿਨਾਂ ਉਹ ਨਹੀਂ ਡਰਦੇ ਹਨ, ਇੱਕ ਪਰਮਾਤਮਾ ਤੋਂ ਬਿਨਾਂ ਨਹੀਂ ਝੁਕਦੇ ਕਿਸੇ ਦੇ ਸਾਹਮਣੇ। ਹਰ ਜੇਠ ਜੁੜੰਦਾ ਲੋੜੀਐ, ਜੁੜੰਦਾ ਹੁੰਦਾ ਵੀ ਉਹਦੇ ਨਾਲ ਹੀ ਜੁੜਨਾ ਚਾਹੀਦਾ ਹੈ, ਚਾਹੀਦਾ ਹੈ ਸਾਨੂੰ ਲੋੜੀਐ, ਸਾਨੂੰ ਚਾਹੀਦਾ ਉਹਦੇ ਸਾਹਮਣੇ ਜਿਹਦੇ ਅੱਗੇ ਸਾਰੇ ਨਿਵਦੇ ਹਨ, ਜਿਹਦੇ ਸਾਹਮਣੇ ਰਾਵਣ ਵੀ ਝੁਕ ਗਿਆ, ਜਿਹਦੇ ਸਾਹਮਣੇ ਹਰਨਾਕਸ਼ ਵੀ ਝੁਕ ਗਿਆ, ਜਿਸ ਪਰਮਾਤਮਾ ਨੇ ਵੱਡਿਆਂ ਵੱਡਿਆਂ ਰਾਖਸ਼ਾਂ ਦੇ ਨੱਕ ਵਿੱਚ ਨੱਥਾਂ ਪਾ ਦਿੱਤੀਆਂ, ਨਕੇਲਾਂ ਪਾ ਦਿੱਤੀਆਂ, ਮਹਾਰਾਜ ਕਹਿੰਦੇ ਉਸੇ ਨੂੰ ਝੁਕੋ ਭਾਈ, ਉਸੇ ਦੀ ਗੱਲ ਸੁਣੋ ਜਾ ਕਰਕੇ। ਉਸੇ ਨੇ ਸਾਨੂੰ ਸੰਸਾਰ ਵਿੱਚ ਲਿਆਂਦਾ ਤੇ ਸਾਡੀ ਆਇਆਂ ਦੀ ਲਾਜ ਵੀ ਉਸੇ ਨੇ ਰੱਖਣੀ ਆ ਜੀ।
ਜਿਸ ਅਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਕਿਸੇ ਦਾ ਡਰ ਨਹੀਂ ਰਹਿ ਜਾਂਦਾ, ਕੋਈ ਬੰਨ ਨਹੀਂ ਸਕਦਾ, ਕੋਈ ਨੂੜ ਨਹੀਂ ਸਕਦਾ ਸਾਨੂੰ। ਉਹਦੇ ਚਰਨਾਂ ਦੇ ਨਾਲ ਜੁੜ ਕਰਕੇ, ਉਸ ਪ੍ਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਕੋਈ ਬੰਨ ਨਹੀਂ ਫਿਰ ਸਕੇਗਾ ਸਾਨੂੰ ਜੀ, ਕਿਸੇ ਦਾ ਡਰ ਨਹੀਂ ਰਹਿ ਜਾਂਦਾ ਫਿਰ। ਕਿਸੇ ਮਨੁੱਖ ਨੇ ਬੜੀ ਪਿਆਰੀ ਬੱਚਿਆਂ ਨੂੰ ਸਿੱਖਿਆ ਦਿੱਤੀ ਵੀ ਬੱਚਿਓ, ਤੁਸੀਂ ਤਾਸ਼ ਦੇ ਵਿੱਚੋਂ ਵੀ ਜ਼ਿੰਦਗੀ ਜਿਉਣਾ ਸਿੱਖ ਸਕਦੇ ਹੋ। ਇੱਕ ਬਹੁਤ ਪੁਰਾਣੀ ਕਿਤਾਬ ਹੈ ਜੀ, ਜ਼ਿੰਦਗੀ ਦੀ ਤਾਸ਼। ਬਾ ਕਮਾਲ ਉਹ ਕਿਤਾਬ ਹੈ ਜੀ। ਵੀ ਸਾਡੀ ਜ਼ਿੰਦਗੀ ਵੀ ਤਾਂ ਇੱਕ ਤਾਸ਼ ਹੀ ਹੈ, ਜਿਵੇਂ ਆਪਾਂ ਬਾਹਰ ਦੀਆਂ ਤਾਸ਼ਾਂ ਲੋਕ ਖੇਡਦੇ ਆ, ਕਹਿੰਦੇ ਸਾਡੀ ਜ਼ਿੰਦਗੀ ਵੀ ਇਸੇ ਤਰ੍ਹਾਂ ਤਾਸ਼ ਹੈ, ਜਿਵੇਂ ਉਹਦੇ ਵਿੱਚ।